ਪਿਆਰੇ ਸਰੋਤਿਓ, ਮੈਂ Dr Malkeet Singh ਪੱਟੀ। ਅੱਜ ਸ਼ਾਰਟ ਵੀਡੀਓ ਦੇ ਵਿੱਚ ਆਪਾਂ ਆੜੂ ਦੇ ਗੁਣਾਂ ਬਾਰੇ ਗੱਲ ਕਰਦੇ ਹਾਂ। ਆੜੂ ਜਿੱਥੇ ਫਲ ਹੈ, ਉੱਥੇ ਸਾਨੂੰ ਪਾਣੀ ਵੀ ਬਹੁਤ ਵਧੀਆ ਮਾਤਰਾ ਦੇ ਵਿੱਚ ਦਿੰਦਾ ਹੈ। ਗਰਮੀਆਂ ਵਾਸਤੇ ਕੁਦਰਤ ਨੇ ਜੋ ਸਾਨੂੰ ਤੋਹਫੇ ਫਲ ਦੇ ਰੂਪ ਵਿੱਚ ਦਿੱਤੇ ਹਨ, ਉਹਨਾਂ ਵਿੱਚੋਂ ਇੱਕ ਹੈ ਆੜੂ। ਇੱਕ ਕੱਟੇ ਹੋਏ ਆੜੂ ਜਾਂ ਮਤਲਬ ਜੇ ਤੁਸੀਂ ਇੱਕ ਕੱਪ ਆੜੂ ਦੀ ਜਾਂ ਇੱਕ ਐਵਰੇਜ ਇੱਕ ਦੋ ਆੜੂ ਦੀ ਗੱਲ ਕਰੋ ਤਾਂ ਲਗਭਗ ਇਹਨਾਂ ਦੇ ਵਿੱਚੋਂ ਸਾਨੂੰ 66 ਕੈਲੋਰੀਜ਼ ਮਿਲ ਜਾਂਦੀਆਂ ਨੇ। ਗਰਮੀਆਂ ਦਾ ਇਹ ਫਲ ਹੈਗਾ, ਖਾਸ ਕਰਕੇ ਜਦੋਂ ਜ਼ਿਆਦਾ ਧੁੱਪ ਲੱਗਦੀ ਹੈ ਉਹਨਾਂ ਦਿਨਾਂ ਦਾ ਫਲ ਹੈਗਾ। ਇਹਦੇ ਵਿੱਚ fibre, vitamin C, vitamin A, vitamin B ਅਤੇ ਬੀਟਾ ਕੈਰੋਟੀਨ, ਜਿਸ ਦਾ ਕਰਕੇ ਇਹਦਾ ਰੰਗ ਥੋੜ੍ਹਾ ਜਿਹਾ ਲਾਲ ਹੁੰਦਾ ਇੱਕ ਸਾਈਡ ਤੋਂ, ਅਤੇ ਪੋਟਾਸ਼ੀਅਮ ਵੀ ਇਹ ਬਹੁਤ ਵਧੀਆ ਮਾਤਰਾ ਦੇ ਵਿੱਚ ਮਿਲ ਜਾਂਦਾ। ਇਸ ਕਰਕੇ ਆੜੂ ਜ਼ਰੂਰ ਖਾਓ। ਸ਼ੂਗਰ ਵਾਲੇ ਮਰੀਜ਼ ਵੀ ਆੜੂ ਲੈ ਸਕਦੇ ਆ, ਥੋੜ੍ਹੀ ਮਾਤਰਾ ਦੇ ਵਿੱਚ ਨੂੰ ਧਿਆਨ ਵਿੱਚ ਰੱਖ ਕੇ। ਸੋ ਆੜੂ ਬਹੁਤ ਵਧੀਆ ਫਲ ਵਾ, ਅਗਰ ਅਵੇਲੇਬਲ ਹੁੰਦਾ ਤੁਹਾਡੇ ਕੋਲ ਤਾਂ ਗਰਮੀਆਂ ਦੇ ਦਿਨਾਂ ਦੇ ਵਿੱਚ ਇਹਨੂੰ ਜ਼ਰੂਰ ਖਾਇਆ ਕਰੋ, ਕਿਉਂਕਿ ਤੁਹਾਡੀ ਪਾਣੀ ਦੀ ਕਮੀ ਵੀ ਇਹ ਪੂਰੀ ਕਰਦਾ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।